ਵਿਆਹ ਦਾ ਮਾਹੌਲ, ਘਰ ਪੂਰੀ ਤਰ੍ਹਾਂ ਸ਼ਿੰਗਾਰਿਆ ਹੋਇਆ, ਸਭ ਪਾਸੇ ਚਹਿਲ-ਪਹਿਲ, ਰੌਲਾ ਪੈ ਰਿਹਾ, ਸਾਰੇ ਰਿਸ਼ਤੇਦਾਰ ਆਪਸ ਦੇ ਵਿੱਚ ਮਖੌਲ ਕਰ ਰਹੇ ਸਨ। ਸੁਖਦੇਵ ਸਿਆਂ, ਘਰ ਤਾਂ ਸੋਹਣਾ ਲੱਭ ਲਿਆ ਪ੍ਰਭ ਦੇ ਲਈ, ਮੁੰਡਾ ਵੀ ਸੋਹਣਾ, ਭਾਵੇਂ ਪੱਗ ਨਹੀਂ ਬੰਨ੍ਹਦਾ ਪਰ ਰੰਗ ਰੂਪ ਸੋਹਣਾ। ਅੱਜ-ਕੱਲ੍ਹ ਘਰ ਲੱਭਣੇ ਕਿਹੜਾ ਸੌਖੇ ਨੇ, ਨਸ਼ਾ ਹੀ ਬੜਾ ਵਧਿਆ ਹੋਇਆ, ਬਲਜੀਤ ਨੇ ਕਿਹਾ। ਭਰਾਵਾ ਚੰਗਾ ਰਹਿ ਗਿਆ, ਤੇਰੀ ਚਿੰਤਾ ਮੁੱਕੀ, ਸੁਖਦੇਵ ਸਿੰਘ ਦਾ ਦੋਸਤ ਬੋਲਿਆ। ਕੁੜੇ ਮਹਿੰਦੀ ਲੱਗ ਗਈ ਪ੍ਰਭ ਦੇ ਤਾਂ ਬਾਕੀ ਕੁੜੀਆਂ ਵੀ ਲਵਾ ਲਓ, ਬਿੰਦਰ ਨੇ ਕਿਹਾ। ਪੈਸੇ ਆਪੇ ਦੇ ਦੇਣੇ ਤੁਹਾਡੇ ਚਾਚੇ ਨੇ। ਠੀਕ ਏ ਚਾਚੀ ਜੀ, ਲਵਲੀ ਨੇ ਕਿਹਾ, ਜੋ ਕਿ ਬਿੰਦਰ ਦੀ ਭਤੀਜੀ। ਬਿੰਦਰ ਸੁਖਦੇਵ ਸਿੰਘ ਦੀ ਘਰਵਾਲੀ ਅਤੇ ਲਵਲੀ ਉਸ ਦੇ ਭਰਾ ਦੀ ਬੇਟੀ। ਸੁਖਦੇਵ ਸਿੰਘ ਦੀਆਂ ਦੋ ਬੇਟੀਆਂ ਸਨ, ਪ੍ਰਭਜੋਤ ਅਤੇ ਨਵਜੋਤ। ਉਸ ਦੇ ਬੇਟਾ ਕੋਈ ਨਹੀਂ ਸੀ, ਪਰ ਧੀਆਂ ਨੂੰ ਉਸ ਨੇ ਪੁੱਤਰਾਂ ਦੇ ਵਾਂਗ ਪਾਲਿਆ ਸੀ। ਨਵਜੋਤ ਵਿਆਹੀ ਹੋਈ ਸੀ। ਉਸ ਦਾ ਪਤੀ ਹਰਪ੍ਰੀਤ ਬੈਂਕ ਦੇ ਵਿੱਚ ਨੌਕਰੀ ਕਰਦਾ ਸੀ ਅਤੇ ਸੁਖਦੇਵ ਸਿੰਘ ਨੇ ਆਪਣੇ ਨੇੜੇ ਹੀ ਉਸ ਨੂੰ ਨਵਾਂ ਘਰ ਖਰੀਦ ਕੇ ਦਿੱਤਾ ਸੀ ਤਾਂ ਕਿ ਦੁੱਖ-ਸੁੱਖ ਵਿੱਚ ਉਹ ਧੀ ਦੇ ਅਤੇ ਧੀ ਉਹਦੇ ਕੋਲ ਆ ਸਕੇ। ਹਰਪ੍ਰੀਤ ਦੇ ਮਾਪੇ ਉਸ ਦੇ ਭਰਾ ਕੋਲ ਦਿੱਲੀ ਰਹਿੰਦੇ ਸਨ। ਉਸ ਦੀ ਛੋਟੀ ਧੀ ਪ੍ਰਭ ਦਾ ਵਿਆਹ ਰੱਖਿਆ ਸੀ। ਸ਼ਗਨ ਲੱਗ ਗਿਆ ਸੀ, ਸਵੇਰ ਨੂੰ ਬਰਾਤ ਸੀ। ਪ੍ਰਭ ਬਹੁਤ ਹੀ ਸੋਹਣੀ ਸੁਨੱਖੀ ਸੀ। ਬੀ.ਏ. ਕਰਕੇ ਅੱਗੇ ਐਮ.ਏ. ਕਰਨਾ ਚਾਹੁੰਦੀ ਸੀ। ਅਜੇ ਵਿਆਹ ਤਾਂ ਉਹ ਨਹੀਂ ਕਰਵਾਉਣਾ ਚਾਹੁੰਦੀ ਸੀ, ਪਰ ਘਰ ਵਧੀਆ ਮਿਲਣ ਕਰਕੇ ਮਾਂ-ਪਿਓ ਨੇ ਉਸ ਨੂੰ ਮਨਾ ਲਿਆ। ਪ੍ਰਭ ਵਾਰ-ਵਾਰ ਆਪਣੇ ਲਹਿੰਗੇ ਵੱਲ ਵੇਖ ਕੇ ਬੜੀ ਹੀ ਖੁਸ਼ ਹੋ ਰਹੀ ਸੀ। ਉਸ ਨੂੰ ਸ਼ੌਕ ਸੀ ਸੋਹਣੇ ਕੱਪੜੇ ਪਾਉਣ ਦਾ। ਲਵਲੀ ਅਤੇ ਉਹ ਹਮ-ਉਮਰ ਹੋਣ ਕਰਕੇ ਦੋਵਾਂ ਦਾ ਬੜਾ ਹੀ ਪਿਆਰ ਸੀ। ਪ੍ਰਭ ਦੇ ਮਹਿੰਦੀ ਬੜੀ ਜੱਚ ਰਹੀ ਸੀ ਤੇ ਲਵਲੀ ਉਸਦੇ ਹੱਥਾਂ ਵੱਲ ਵੇਖ ਕੇ ਖੁਸ਼ ਹੋ ਰਹੀ ਸੀ। ਰੰਗ ਵੀ ਬਹੁਤ ਚੜ੍ਹ ਰਿਹਾ, ਜੀਜਾ ਜੀ ਬੜਾ ਪਿਆਰ ਕਰਦੇ ਨੇ ਤੈਨੂੰ। ਦਿਖਾ ਜੀਜੇ ਦਾ ਨਾਮ ਕਿੱਥੇ ਲਿਖਿਆ? ਉਹ ਲੱਭਣ ਲੱਗੀ ਉਸਦੇ ਹੱਥ ਫੜ ਕੇ। ਇੱਕ ਪਾਸੇ ਅਵੀ ਤੇ ਦੂਜੇ ਪਾਸੇ ਜੋਤ ਲਿਖਿਆ ਸੀ। ਮੁੰਡੇ ਦਾ ਨਾਮ ਅਵੀਜੋਤ ਸੀ। ਮੈਂ ਤਾਂ ਹੋਰ ਪੜ੍ਹਨਾ ਸੀ, ਪਾਪਾ ਨੇ ਧੱਕਾ ਕੀਤਾ ਮੇਰੇ ਨਾਲ। ਕਹਿੰਦੇ ਸਹੁਰੇ ਘਰ ਜਾ ਕੇ ਪੜ੍ਹ ਸਕਦੀ ਐਂ। ਭਲਾ ਉਹ ਐਨੀ ਉੱਚੀ ਸੋਚ ਦੇ ਨੇ।
ਤਾਂ ਉਦਾਸ ਕਿਉਂ ਹੁੰਨੀ ਐਂ? ਤੇਰੇ ਤਾਂ ਕੱਪੜੇ ਹੀ ਬੜੇ ਸੋਹਣੇ ਹਨ। ਐਨੇ ਸੋਹਣੇ ਸੂਟ ਪਾਪਾ ਨੇ ਤੈਨੂੰ ਲੈ ਕੇ ਦਿੱਤੇ ਨੇ, ਮੇਰੇ ਨਾਲੋਂ ਜ਼ਿਆਦਾ ਸੋਹਣੇ, ਉਸਦੀ ਭੈਣ ਨਵਜੋਤ ਨੇ ਕਿਹਾ। ਉਹ ਜਾਣਦੀ ਸੀ ਕਿ ਪ੍ਰਭ ਨੂੰ ਕੱਪੜਿਆਂ ਦਾ ਬਹੁਤ ਜ਼ਿਆਦਾ ਸ਼ੌਕ ਹੈ। ਉਸ ਦਾ ਧਿਆਨ ਦੂਜੇ ਪਾਸੇ ਲਾਉਣਾ ਚਾਹੁੰਦੀ ਸੀ। ਪ੍ਰਭ, ਮੁੰਡਾ ਵੀ ਬਹੁਤ ਸੋਹਣਾ ਹੈ, ਮੈਂ ਵੇਖਿਆ ਹੈ, ਉਹਨਾਂ ਨੇ ਆਪ ਰਿਸ਼ਤਾ ਮੰਗਿਆ। ਉਸਦੇ ਪਾਪਾ, ਪਾਪਾ ਦੇ ਦੋਸਤ ਹਨ, ਜਾਣਦੇ ਹਨ। ਉਹਨਾਂ ਨੇ ਕਿਹਾ ਹੈ ਕਿ ਤੁਹਾਡੀ ਹੀ ਬੇਟੀ ਦਾ ਰਿਸ਼ਤਾ ਲੈਣਾ ਹੈ। ਤੇ ਤੈਨੂੰ ਕੀ ਇਤਰਾਜ਼? ਉਹ ਬਹੁਤ ਪਿਆਰ ਕਰਨਗੇ ਤੈਨੂੰ। ਹੁਣ ਹੱਸ ਕੇ ਵਿਖਾ ਮੇਰੀ ਲਾਡੋ। ਪ੍ਰਭ ਖੁਸ਼ ਹੋ ਜਾਂਦੀ ਹੈ ਤੇ ਆਪਣੀ ਭੈਣ ਨੂੰ ਜੱਫੀ ਪਾ ਲੈਂਦੀ ਹੈ। ਰਿਸ਼ਤੇਦਾਰ ਬੀਬੀਆਂ ਵੱਲੋਂ ਸੁਹਾਗ ਕੱਢੇ ਜਾ ਰਹੇ ਹਨ। ਹਰ ਪਾਸੇ ਚਹਿਲ-ਪਹਿਲ ਤੇ ਖੁਸ਼ੀਆਂ ਹੀ ਹਨ। ਅਚਾਨਕ ਇੱਕ ਫੋਨ ਕਾਲ ਆਉਂਦੀ ਹੈ। ਫੋਨ ਲਵਲੀ ਵੱਲੋਂ ਚੁੱਕਿਆ ਜਾਂਦਾ ਹੈ। ਜਦੋਂ ਫੋਨ ਚੱਕਦੀ ਹੈ ਤਾਂ ਅੱਗਿਓਂ ਪ੍ਰਭ ਨਾਲ ਗੱਲ ਕਰਨ ਲਈ ਕਿਹਾ ਜਾਂਦਾ ਹੈ। ਪ੍ਰਭ ਆ ਕੇ ਗੱਲ ਕਰਦੀ ਹੈ। ਪ੍ਰਭ ਕਾਫ਼ੀ ਦੇਰ ਤੱਕ ਗੱਲਾਂ ਕਰਦੀ ਹੈ ਤੇ ਅਚਾਨਕ ਹੀ ਸੁੰਨ ਹੋ ਜਾਂਦੀ ਹੈ। ਫੋਨ ਰੱਖ ਕੇ ਉੱਥੇ ਹੀ ਬੈਠ ਜਾਂਦੀ ਹੈ। ਉਸਦੀਆਂ ਅੱਖਾਂ ਦੇ ਵਿੱਚੋਂ ਪਾਣੀ ਵਹਿ ਤੁਰਦਾ ਹੈ। ਨਵਜੋਤ ਉਸਨੂੰ ਮੋਢੇ ਤੋਂ ਫੜ ਕੇ ਹਿਲਾ-ਹਿਲਾ ਕੇ ਪੁੱਛਦੀ ਹੈ, ਪ੍ਰਭ, ਕੀ ਹੋਇਆ? ਛੇਤੀ ਦੱਸ, ਮੇਰਾ ਤਾਂ ਦਿਲ ਹੀ ਬੈਠਿਆ ਜਾ ਰਿਹਾ ਹੈ। ਕੀ ਹੋਇਆ? ਕਿਸਦਾ ਫੋਨ ਸੀ? ਕੀ ਕਿਹਾ ਤੈਨੂੰ ਕਿਸੇ ਨੇ? ਉਹ ਪ੍ਰਭ ਨੂੰ ਉੱਠ ਕੇ ਬੈੱਡਰੂਮ ਦੇ ਵਿੱਚ ਲੈ ਜਾਂਦੀ ਹੈ, ਕਿਉਂਕਿ ਆਸੇ-ਪਾਸੇ ਬੁੜੀਆਂ ਉਸ ਵੱਲ ਵੇਖ ਰਹੀਆਂ ਸਨ ਤੇ ਕਈ ਤਰ੍ਹਾਂ ਦੇ ਅੰਦਾਜ਼ੇ ਲਗਾ ਰਹੀਆਂ ਸਨ। ਪ੍ਰਭ ਹਜੇ ਵੀ ਗੁੰਮਸੁੰਮ ਬੈਠੀ ਸੀ। ਨਵਜੋਤ ਅਤੇ ਲਵਲੀ ਵਾਰ-ਵਾਰ ਉਸਨੂੰ ਪੁੱਛ ਰਹੀਆਂ ਸਨ, ਕੌਣ ਸੀ? ਕਿਸ ਦਾ ਫੋਨ ਸੀ? ਕੁਝ ਤਾਂ ਬੋਲ। ਪ੍ਰਭ ਨੇ ਮੂੰਹ ਖੋਲ੍ਹਿਆ ਤੇ ਕਿਹਾ, ਦੀਦੀ, ਹੁਣ ਕੀ ਹੋਵੇਗਾ? ਪਾਪਾ ਦੀ ਤਾਂ ਇਨਸਲਟ ਹੋ ਜਾਣੀ ਐ। ਆਪਾਂ ਲੋਕਾਂ ਨੂੰ ਕੀ ਕਹਾਂਗੇ? ਦੀਦੀ, ਕੀ ਕਰਾਂਗੇ ਆਪਾਂ? ਪਰ ਹੋਇਆ ਕੀ ਪ੍ਰਭ, ਕੀ ਕਹਿ ਰਹੀ ਐਂ ਤੂੰ? ਪ੍ਰਭ ਦੀਦੀ ਕਹਿ ਕੇ ਨਵਜੋਤ ਦੇ ਗਲ ਲੱਗ ਜਾਂਦੀ ਹੈ ਤੇ ਰੋਣ ਲੱਗ ਜਾਂਦੀ ਹੈ ਤੇ ਨਾਲ ਹੀ ਨਾਲ ਬੋਲਦੀ ਹੈ, ਦੀਦੀ, ਕੱਲ੍ਹ ਬਰਾਤ ਨਹੀਂ ਆਵੇਗੀ। ਅਭਿਜੋਤ ਦਾ ਫੋਨ ਸੀ, ਉਸਨੇ ਕਿਹਾ।
ਮੇਰੀ ਟਿਕਟ ਹੋ ਚੁੱਕੀ ਹੈ। ਮੈਂ ਤਾਂ ਕੈਨੇਡਾ ਜਾ ਰਿਹਾ ਹਾਂ। ਮੈਨੂੰ ਮਾਫ਼ ਕਰ ਦਿਓ, ਮੈਂ ਕੱਲ੍ਹ ਬਰਾਤ ਲੈ ਕੇ ਨਹੀਂ ਆਉਣਾ। ਮੈਂ ਹਜੇ ਵਿਆਹ ਨਹੀਂ ਕਰਵਾਉਣਾ ਚਾਹੁੰਦਾ। ਮੇਰੇ ਨਾਲ ਜ਼ਬਰਦਸਤੀ ਹੋ ਰਹੀ ਸੀ। ਇਸ ਦੇ ਵਿੱਚ ਤੁਹਾਡਾ ਵੀ ਕੋਈ ਕਸੂਰ ਨਹੀਂ, ਮੈਨੂੰ ਮਾਫ਼ ਕਰ ਦਿਓ। ਇਹ ਕਹਿ ਕੇ ਉਸ ਨੇ ਫ਼ੋਨ ਕੱਟ ਦਿੱਤਾ। ਇਹ ਕਿਵੇਂ ਹੋ ਸਕਦਾ, ਕੋਈ ਮਜ਼ਾਕ ਕਰਦਾ ਹੋਣਾ ਤੇਰੇ ਨਾਲ। ਚੁੱਪ ਕਰ, ਏਦਾਂ ਕਿੱਦਾਂ ਹੋ ਸਕਦਾ? ਹੁਣ ਇਹ ਤਾਂ ਪਾਪਾ ਦੀ ਗੱਲ ਹੋਈ ਐ, ਕੱਲ੍ਹ ਹਜੇ ਸ਼ਗਨ ਲੱਗਿਆ, ਉਦੋਂ ਤਾਂ ਅਵੀਜੋਤ ਉੱਥੇ ਸੀ, ਹੁਣ ਵੀ ਕਿੱਥੇ ਜਾ ਰਿਹਾ? ਉਹ ਘਬਰਾ ਰਹੀ ਸੀ। ਕਈ ਰਿਸ਼ਤੇਦਾਰ ਜਿਹੜੇ ਕਿ ਦੂਰ ਦੇ ਸਨ, ਗੱਲਾਂ ਕਰਨ ਲੱਗੇ ਕਿ ਕੋਈ ਗੱਲ ਤਾਂ ਹੋਵੇਗੀ, ਹੋ ਸਕਦਾ ਮੁੰਡੇ ਨੇ ਕੁੜੀ ਬਾਰੇ ਕੁਝ ਸੁਣ ਲਿਆ ਹੋਵੇ, ਹੋ ਸਕਦਾ ਕੋਈ ਪਹਿਲਾਂ ਦੀ ਗੱਲਬਾਤ ਹੋਵੇ। ਕਈ ਤਰ੍ਹਾਂ ਦੀਆਂ ਗੱਲਾਂ ਸੁਣਨ ਨੂੰ ਮਿਲ ਰਹੀਆਂ ਸਨ। ਸੁਖਦੇਵ ਤੇ ਸੁਖਵਿੰਦਰ ਕੌਰ ਕਿਸ-ਕਿਸ ਨੂੰ ਚੁੱਪ ਕਰਵਾਉਂਦੇ, ਉਹਨਾਂ ਦਾ ਧਿਆਨ ਸਿਰਫ਼ ਆਪਣੀ ਬੱਚੀ ਦੇ ਵੱਲ ਸੀ। ਮੈਨੂੰ ਤਾਂ ਕੁੜੀ ਦੀ ਫ਼ਿਕਰ ਲੱਗੀ ਹੋਈ ਐ। ਪ੍ਰਭ ਦੀ ਮੰਮੀ ਨੇ ਕਿਹਾ, ਚਲੋ ਦੁਨੀਆਂ ਖਸਮਾਂ ਨੂੰ ਖਾਵੇ, ਆਪਾਂ ਜਾ ਕੇ ਪ੍ਰਭ ਨੂੰ ਵੇਖੀਏ। ਤੂੰ ਜਾ, ਮੈਂ ਸ਼ੇਰ ਨੂੰ ਫ਼ੋਨ ਕਰ ਲਵਾਂ। ਇਹ ਕਹਿ ਕੇ ਉਸ ਨੇ ਸ਼ੇਰ ਮਤਲਬ ਕਿ ਅਵੀਜੋਤ ਦੇ ਪਾਪਾ ਨੂੰ ਫ਼ੋਨ ਲਾ ਲਿਆ। ਘੰਟੀ ਵੱਜੀ, ਉੱਧਰੋਂ ਕਿਸੇ ਨੇ ਫ਼ੋਨ ਚੁੱਕਿਆ, ਹੈਲੋ ਦੀ ਆਵਾਜ਼ ਆਈ ਤਾਂ ਸੁਖਦੇਵ ਸਿੰਘ ਨੇ ਕਿਹਾ ਕਿ ਤੁਸੀਂ ਜਲੰਧਰ ਤੋਂ ਬੋਲ ਰਹੇ ਹੋ? ਮੈਂ ਸ਼ੇਰ ਸਿੰਘ ਨਾਲ ਗੱਲ ਕਰਨੀ ਹੈ। ਦੂਜੇ ਪਾਸਿਓਂ ਆਵਾਜ਼ ਆਈ, ਠੀਕ ਹੈ ਜੀ, ਕਰਵਾਉਂਦੇ ਹਾਂ। ਉੱਧਰੋਂ ਸ਼ੇਰ ਸਿੰਘ ਨੇ 5 ਮਿੰਟ ਬਾਅਦ ਆ ਕੇ ਫ਼ੋਨ ਚੁੱਕਿਆ ਤੇ ਹੈਲੋ ਕਹਿ ਕੇ ਗੱਲ ਸ਼ੁਰੂ ਕੀਤੀ। ਸੁਖਦੇਵ ਸਿੰਘ ਨੇ ਕਿਹਾ, ਸ਼ੇਰ ਸਿੰਘ ਜੀ, ਮੈਂ ਸੁਖਦੇਵ ਸਿੰਘ ਬੋਲ ਰਿਹਾ ਹਾਂ। ਕਿਵੇਂ ਹੋ, ਸਭ ਕੁਝ ਠੀਕ-ਠਾਕ ਹੈ? ਕੱਲ੍ਹ ਦੀ ਤਿਆਰੀ ਹੈ? ਬਰਾਤ ਕਿੰਨੇ ਵਜੇ ਆਵੇਗੀ? ਉਸ ਨੇ ਗੱਲ ਨੂੰ ਸ਼ੁਰੂ ਕਰਨ ਦਾ ਇਹੋ ਤਰੀਕਾ ਸਹੀ ਸੋਚਿਆ। ਸ਼ੇਰ ਸਿੰਘ ਨੂੰ ਹਜੇ ਕਿਸੇ ਗੱਲ ਬਾਰੇ ਕੁਝ ਵੀ ਨਹੀਂ ਸੀ ਪਤਾ। ਉਹ ਤਾਂ ਵਿਆਹ ਦੀਆਂ ਤਿਆਰੀਆਂ ਦੇ ਵਿੱਚ ਰੁੱਝਿਆ ਪਿਆ ਸੀ। ਸ਼ੇਰ ਸਿੰਘ ਰਿਟਾਇਰਡ ਕਰਨਲ ਸੀ।
ਆਪਣੀ ਗੱਲ ਦਾ ਬੜਾ ਅਸੂਲੀ ਵਾਲਾ ਤੇ ਉਸਨੇ ਕਿਹਾ, "ਹਾਂ ਜੀ, 11 ਵਜੇ ਤੱਕ ਬਰਾਤ ਪਹੁੰਚ ਜਾਵੇਗੀ, ਤੁਸੀਂ ਫ਼ਿਕਰ ਨਾ ਕਰੋ, ਕੱਲ੍ਹ ਨੂੰ ਮਿਲਦੇ ਹਾਂ। ਯਾਰ ਹੁਣ ਪ੍ਰਭ ਤੇਰੀ ਨਹੀਂ ਸਾਡੀ ਧੀ ਐ, ਤੂੰ ਫ਼ਿਕਰ ਕਾਹਤੋਂ ਕਰਦੈਂ?" ਸੁਖਦੇਵ ਸਿੰਘ ਨੇ ਕਿਹਾ, "ਅਵਿਜੋਤ ਕਿੱਥੇ ਐ?" ਤਾਂ ਉਸਨੇ ਕਿਹਾ, "ਆਪਣੇ ਕਮਰੇ ਵਿੱਚ ਹੋਣਾ।" ਸੁਖਦੇਵ ਸਿੰਘ ਨੇ ਕਿਹਾ, "ਪਹਿਲਾਂ ਜਾ ਕੇ ਚੈੱਕ ਕਰ ਸ਼ੇਰ ਸਿੰਘ, ਮੈਨੂੰ ਲੱਗਦਾ ਹੈ ਕਿ ਅਵਿਜੋਤ ਘਰ ਵਿੱਚ ਨਹੀਂ ਹੈ, ਕਿਉਂਕਿ ਹੁਣੇ-ਹੁਣੇ ਇੱਕ ਫੋਨ ਆਇਆ ਸੀ।" ਉਸਨੇ ਸਾਰੀ ਗੱਲ ਸ਼ੇਰ ਸਿੰਘ ਨੂੰ ਦੱਸੀ ਤੇ ਸ਼ੇਰ ਸਿੰਘ ਨੂੰ ਹੱਥਾਂ ਪੈਰਾਂ ਦੀ ਪੈ ਗਈ। ਉਸਨੇ ਫੋਨ ਕੱਟਿਆ ਤੇ ਭੱਜ ਕੇ ਅਵਿਜੋਤ ਨੂੰ ਲੱਭਣਾ ਸ਼ੁਰੂ ਕਰ ਦਿੱਤਾ। ਅਮਨਦੀਪ ਤੇ ਸ਼ਰਨਜੀਤ, ਤੁਹਾਡਾ ਭਰਾ ਕਿੱਥੇ ਐ? ਸਿਮਰਨ ਕਿੱਥੇ ਆ, ਉਹ ਅਵਿਜੋਤ ਨੂੰ ਨਾਲ ਲੈ ਕੇ ਸ਼ਹਿਰ ਤਾਂ ਨਹੀਂ ਗਈ? ਸ਼ੇਰ ਸਿੰਘ ਇੱਕ ਰਿਟਾਇਰਡ ਕਰਨਲ ਸੀ ਤੇ ਸਿਮਰਜੀਤ ਕੌਰ ਉਸਦੀ ਪਤਨੀ, ਦੋਵੇਂ ਬੜੇ ਪੜ੍ਹੇ ਲਿਖੇ ਤੇ ਸੁਲਝੇ ਹੋਏ ਇਨਸਾਨ ਸਨ। ਸ਼ੇਰ ਸਿੰਘ ਬਰਾੜ ਆਮ ਫੌਜੀਆਂ ਦੀ ਤਰ੍ਹਾਂ ਬੜੇ ਅਸੂਲਾਂ ਵਾਲਾ ਬੰਦਾ ਸੀ। ਘਰੋਂ ਕਾਫ਼ੀ ਸਰਦਾ ਪੁੱਜਦਾ ਘਰ ਸੀ। ਇਹ ਜ਼ਮੀਨ ਜਾਇਦਾਦ ਕਾਫ਼ੀ ਸੀ। ਉਸ ਦੀਆਂ ਦੋ ਧੀਆਂ ਅਮਨਦੀਪ ਤੇ ਸ਼ਰਨਜੀਤ ਸਨ ਤੇ ਇੱਕੋ ਪੁੱਤਰ ਅਵਿਜੋਤ ਸਿੰਘ ਸੀ। ਸ਼ੇਰ ਸਿੰਘ ਸੁਖਦੇਵ ਸਿੰਘ ਦਾ ਚੰਗਾ ਦੋਸਤ ਸੀ ਅਤੇ ਉਸ ਨੇ ਪ੍ਰਭ ਨੂੰ ਵੇਖ ਕੇ ਇਹ ਰਿਸ਼ਤਾ ਆਪ ਹੀ ਮੰਗਿਆ ਸੀ। ਸਾਰੇ ਘਰ ਵਿੱਚ ਲੱਭਣ ਤੋਂ ਬਾਅਦ ਜਦੋਂ ਅਵਿਜੋਤ ਦਾ ਪਤਾ ਨਾ ਲੱਗਿਆ ਤਾਂ ਅਮਨਦੀਪ ਅਵਿਜੋਤ ਦੇ ਕਮਰੇ ਵਿੱਚੋਂ ਇੱਕ ਚਿੱਠੀ ਲੈ ਕੇ ਆਈ। ਉਸ ਦੇ ਉੱਤੇ ਸਾਫ਼ ਲਿਖਿਆ ਹੋਇਆ ਸੀ ਕਿ ਮੈਨੂੰ ਮਾਫ਼ ਕਰ ਦੇਣਾ ਪਾਪਾ ਜੀ, ਮੈਂ ਜਾ ਰਿਹਾ ਹਾਂ। ਮੈਂ ਤੁਹਾਡੀ ਬਹੁਤ ਮਿੰਨਤ ਕੀਤੀ ਸੀ ਕਿ ਮੈਂ ਹਜੇ ਵਿਆਹ ਨਹੀਂ ਕਰਵਾਉਣਾ, ਪਰ ਤੁਸੀਂ ਮੇਰੀ ਕੋਈ ਗੱਲ ਨਹੀਂ ਮੰਨੀ। ਮੈਨੂੰ ਹੋਰ ਕੋਈ ਰਸਤਾ ਨਹੀਂ ਲੱਭਿਆ ਪਾਪਾ ਜੀ, ਮੈਨੂੰ ਮਾਫ਼ ਕਰ ਦਿਓ। ਮੈਂ ਜਲਦੀ ਵਾਪਸ ਆਵਾਂਗਾ। ਮੇਰੀ ਟਿਕਟ ਹੋ ਚੁੱਕੀ ਹੈ, ਅੱਜ ਦੀ ਫਲਾਈਟ ਸੀ। ਜਦੋਂ ਤੱਕ ਤੁਹਾਨੂੰ ਇਹ ਚਿੱਠੀ ਮਿਲੇਗੀ, ਸ਼ਾਇਦ ਉਦੋਂ ਤੱਕ ਮੇਰੀ ਫਲਾਈਟ ਜਾ ਚੁੱਕੀ ਹੋਵੇਗੀ। ਸ਼ੇਰ ਸਿੰਘ ਇਹ ਸੁਣ ਕੇ ਹਿੱਲ ਗਿਆ। ਉਸ ਨੂੰ ਸਮਝ ਨਹੀਂ ਆ ਰਹੀ ਸੀ ਉਹ ਕੀ ਕਰੇ। ਉਹ ਬਹੁਤ ਗੁੱਸੇ ਵਾਲਾ ਵੀ ਸੀ। ਭਾਵੇਂ ਉਹ ਆਪਣੇ ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦਾ ਸੀ, ਉਸ ਨੇ ਆਪਣੇ ਬੱਚਿਆਂ ਨੂੰ ਪੂਰੀ ਤਰ੍ਹਾਂ ਆਜ਼ਾਦੀ ਵੀ ਦਿੱਤੀ ਹੋਈ ਸੀ, ਪਰ ਜਿੱਥੇ ਉਹ ਗਲਤ ਸਨ ਉੱਥੇ ਬਰਦਾਸ਼ਤ ਨਹੀਂ ਕਰਦਾ ਸੀ।
ਉਸ ਨੇ ਇਸ ਚੀਜ਼ ਦਾ ਬਹੁਤ ਜ਼ਿਆਦਾ ਅਸਰ ਮਹਿਸੂਸ ਕੀਤਾ। ਸਾਰੇ ਪਰਿਵਾਰ ਦੇ ਵਿੱਚ ਸਨਸਨੀ ਜਿਹੀ ਫੈਲ ਗਈ। ਸਾਰੇ ਇੱਕ ਦੂਜੇ ਦੇ ਮੂੰਹ ਦੇ ਵੱਲ ਵੇਖ ਰਹੇ ਸਨ ਕਿ ਹੁਣ ਕੀ ਕੀਤਾ ਜਾ ਸਕਦਾ ਸੀ। ਸਿਮਰਜੀਤ, ਤੈਨੂੰ ਨਹੀਂ ਪਤਾ ਸੀ, ਤੂੰ ਆਪਣੇ ਪੁੱਤਰ ਦਾ ਧਿਆਨ ਨਹੀਂ ਰੱਖ ਸਕਦੀ ਸੀ? ਤੈਨੂੰ ਇੱਕ ਉਹਨੇ ਭਿਣਕ ਵੀ ਨਹੀਂ ਲੱਗਣ ਦਿੱਤੀ ਤੇ ਤੁਸੀਂ ਤਾਂ, ਉਸ ਨੇ ਅਮਨ ਤੇ ਸ਼ਰਨ ਵੱਲ ਵੇਖ ਕੇ ਕਿਹਾ, ਭਰਾ ਲਾਡਲਾ ਸੀ ਤੁਹਾਡਾ ਤੇ ਤੁਹਾਨੂੰ ਉਹਨੇ ਪਤਾ ਵੀ ਨਹੀਂ ਲੱਗਣ ਦਿੱਤਾ। ਆਪਣੇ ਪਿਓ ਨੂੰ ਤੇ ਪਰਿਵਾਰ ਨੂੰ ਚਾਰ ਕੇ ਚਲਾ ਗਿਆ। ਸ਼ੇਰ ਸਿੰਘ ਸਿਰ ਫੜ ਕੇ ਬੈਠ ਗਿਆ। ਇਸ ਮੁੰਡੇ ਨੇ ਤਾਂ ਮੇਰੀ ਬੇਇੱਜ਼ਤੀ ਕਰਵਾ ਦਿੱਤੀ। ਆਪਣੇ ਪਿਓ ਦੀ ਵੀ ਲਾਜ ਨਹੀਂ ਰੱਖੀ। ਕੀ ਮੂੰਹ ਦਿਖਾਵਾਂਗਾ ਮੈਂ ਸੁਖਦੇਵ ਸਿੰਘ ਨੂੰ, ਜਿਸ ਨੇ ਮੇਰੇ ਤੇ ਧੀ ਦਾ ਰਿਸ਼ਤਾ ਇੱਕ ਮਿੰਟ ਵਿੱਚ ਸਾਡੇ ਹੱਥਾਂ ਵਿੱਚ ਫੜਾ ਦਿੱਤਾ। ਮੈਂ ਕੀ ਕਰਾਂ ਸਿਮਰ? ਉਹ ਬੜਾ ਪਰੇਸ਼ਾਨ ਹੋ ਕੇ ਇੱਧਰ-ਉੱਧਰ ਘੁੰਮਣ ਲੱਗਿਆ। ਉਸ ਨੇ ਆਪਣੀ ਘਰਵਾਲੀ ਸਿਮਰ ਨੂੰ ਕਿਹਾ, ਜਲਦੀ ਕਰ, ਆਪਾਂ ਹੁਣੇ ਸੁਖਦੇਵ ਸਿੰਘ ਦੇ ਘਰ ਜਾਣਾ ਹੈ। ਮੈਂ ਜਾ ਕੇ ਦੋਵੇਂ ਹੱਥ ਜੋੜ ਕੇ ਉਸ ਤੋਂ ਮਾਫ਼ੀ ਮੰਗ ਲਵਾਂਗਾ, ਕਿਉਂਕਿ ਹੁਣ ਮੇਰੇ ਹੱਥ ਵਿੱਚ ਹੋਰ ਕੁਝ ਵੀ ਨਹੀਂ। ਕਿਸੇ ਦੀ ਔਲਾਦ ਐਨੀ ਮਾੜੀ ਵੀ ਨਾ ਨਿਕਲੇ, ਜਿਸ ਦੇ ਪੈਰ 'ਤੇ ਆ ਕੇ ਮਾਂ-ਪਿਓ ਦੀ ਬੇਇੱਜ਼ਤੀ ਕਰਵਾ ਦੇਵੇ। ਅਮਨ ਤੇ ਸ਼ਰਨ ਦੋਵੇਂ ਆਪਣੇ ਭਰਾ ਤੋਂ ਵੱਡੀਆਂ ਸਨ। ਉਹ ਇਸ ਘੜੀ ਦੇ ਵਿੱਚ ਪਿਓ ਨੂੰ ਕੀ ਕਹਿ ਸਕਦੀਆਂ ਸਨ? ਵੈਸੇ ਵੀ ਦੋਨੇ ਬਹੁਤ ਡਰਦੀਆਂ ਸਨ। ਉਹ ਸਿਰਫ਼ ਆਪਣੀ ਮਾਂ ਨੂੰ ਇਹ ਕਹਿ ਰਹੀਆਂ ਸਨ ਕਿ ਪਾਪਾ ਦਾ ਖ਼ਿਆਲ ਰੱਖਣਾ। ਦੂਜੇ ਪਾਸੇ ਪ੍ਰਭ ਚੁੱਪਚਾਪ ਬੈਠੀ ਸੀ। ਨਵਜੋਤ ਉਸਨੂੰ ਵਾਰ-ਵਾਰ ਬੁਲਾ ਰਹੀ ਸੀ। ਐਨੇ ਦੇ ਵਿੱਚ ਸੁਖਦੇਵ ਸਿੰਘ ਤੇ ਸੁਖਵਿੰਦਰ ਦੋਨੋਂ ਆ ਗਏ। ਸੁਖਦੇਵ ਸਿੰਘ ਨੇ ਆਪਣੀ ਧੀ ਨੂੰ ਆਪਣੀ ਬੁੱਕਲ ਦੇ ਵਿੱਚ ਲੈ ਕੇ ਕਿਹਾ, ਪੁੱਤਰ, ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ। ਇਹ ਉਸ ਮੁੰਡੇ ਦੇ ਕਰਮ ਮਾੜੇ ਸਨ ਜੋ ਮੇਰੀ ਧੀ ਨੂੰ ਛੱਡ ਕੇ ਵਿਦੇਸ਼ਾਂ ਦੇ ਵਿੱਚ ਤੁਰ ਗਿਆ। ਪੁੱਤਰ, ਤੇਰਾ ਪਿਓ ਜਿਉਂਦਾ ਹੈ, ਤੂੰ ਟੈਨਸ਼ਨ ਨਹੀਂ ਲੈਣੀ। ਸੁਖਦੇਵ ਸਿੰਘ ਆਪਣੀ ਧੀ ਨੂੰ ਬਹੁਤ ਹੀ ਪਿਆਰ ਕਰਦਾ ਸੀ।
ਉਸਨੂੰ ਇਹ ਸੀ ਕਿ ਕਿਤੇ ਉਸਨੇ ਆਪਣੀਆਂ ਧੀਆਂ ਨੂੰ ਬਹੁਤ ਆਜ਼ਾਦੀ ਤੇ ਬਹੁਤ ਪਿਆਰ ਨਾਲ ਪੜ੍ਹਾਇਆ ਲਿਖਾਇਆ ਸੀ ਅਤੇ ਧੀਆਂ ਨੇ ਵੀ ਆਪਣੇ ਪਿਓ ਦਾ ਸਿਰ ਹਮੇਸ਼ਾ ਉੱਚਾ ਹੀ ਰੱਖਿਆ ਸੀ। ਇਹ ਕਹਿ ਕੇ ਸੁਖਦੇਵ ਸਿੰਘ ਤਾਂ ਬਾਹਰ ਚਲਿਆ ਗਿਆ, ਪਰ ਪ੍ਰਭ ਆਪਣੇ ਮਾਮੀ ਅਤੇ ਆਪਣੀ ਦੀਦੀ ਨੂੰ ਕਹਿ ਰਹੀ ਸੀ, ਦੀਦੀ, ਮੈਂ ਸਾਰੀ ਉਮਰ ਪਾਪਾ ਦੀ ਪੱਗ ਦੀ ਲਾਜ ਰੱਖੀ, ਇੱਜ਼ਤ ਰੱਖੀ, ਕਦੀ ਵੀ ਕੋਈ ਗਲਤ ਕੰਮ ਨਹੀਂ ਕੀਤਾ, ਪਰ ਬਿਨਾਂ ਕੁਝ ਗਲਤ ਕਰਨ ਦੇ ਵੀ ਮੇਰੇ ਨਾਲ ਇਹ ਗਲਤ ਕਿਉਂ ਹੋਇਆ? ਲੋਕ ਤਾਂ ਮੈਨੂੰ ਹੀ ਮਾੜਾ ਕਹਿ ਰਹੇ ਹਨ ਅਤੇ ਕਹਿਣਗੇ ਵੀ। ਉਸਨੇ ਮੇਰੇ ਨਾਲ ਚੰਗਾ ਨਹੀਂ ਕੀਤਾ, ਮੈਂ ਉਸਨੂੰ ਕਦੀ ਵੀ ਮਾਫ਼ ਨਹੀਂ ਕਰਾਂਗੀ। ਤਕਰੀਬਨ ਇੱਕ ਘੰਟੇ ਬਾਅਦ ਸ਼ੇਰ ਸਿੰਘ ਤੇ ਉਸਦੀ ਘਰਵਾਲੀ ਸਿਮਰਜੀਤ ਉੱਥੇ ਪਹੁੰਚ ਗਏ। ਉਹਨਾਂ ਨੇ ਆ ਕੇ ਸੁਖਦੇਵ ਸਿੰਘ ਦੇ ਅੱਗੇ ਹੱਥ ਜੋੜ ਦਿੱਤੇ। ਸਾਡੇ ਨਾਲ ਤਾਂ ਆਪ ਧੋਖਾ ਕਰਕੇ ਗਿਆ ਹੈ। ਸ਼ੇਰ ਸਿੰਘ ਨੇ ਜੋ ਵੀ ਉਸਦੇ ਦਿਲ ਵਿੱਚ ਗੁਬਾਰ ਸੀ, ਸਾਰਾ ਸੁਖਦੇਵ ਸਿੰਘ ਦੇ ਅੱਗੇ ਕੱਢ ਦਿੱਤਾ। ਉਸਨੇ ਕਿਹਾ, ਮੈਂ ਆਪਣੀ ਧੀ ਨੂੰ ਮਿਲਣਾ ਚਾਹੁੰਦਾ ਹਾਂ। ਤਾਂ ਪ੍ਰਭ ਦੇ ਕੋਲ ਜਾ ਕੇ ਵੀ ਉਸਨੇ ਕਿਹਾ, ਪੁੱਤਰ, ਮੈਨੂੰ ਮਾਫ਼ ਕਰ ਦੇ। ਮੈਂ ਆਪਣੇ ਪੁੱਤਰ ਵੱਲੋਂ ਤੇਰੇ ਕੋਲੋਂ ਮਾਫ਼ੀ ਮੰਗਦਾ ਹਾਂ। ਉਸਨੇ ਮੈਨੂੰ ਵੀ ਧੋਖੇ ਦੇ ਵਿੱਚ ਹੀ ਰੱਖਿਆ। ਮੈਂ ਨਹੀਂ ਜਾਣ ਸਕਿਆ ਕਿ ਮੇਰੀ ਔਲਾਦ ਇੰਨੀ ਗੰਦੀ ਨਿਕਲੇਗੀ। ਪੁੱਤਰ, ਮੈਨੂੰ ਮਾਫ਼ ਕਰ ਦੇ, ਮੈਂ ਹੀ ਤੇਰਾ ਗੁਨਾਹਗਾਰ ਹਾਂ। ਪ੍ਰਭ ਨੇ ਉਸਦੇ ਦੋਵੇਂ ਹੱਥ ਫੜ ਲਏ ਤੇ ਕਿਹਾ, ਅੰਕਲ ਜੀ, ਤੁਸੀਂ ਏਦਾਂ ਨਾ ਕਹੋ। ਇਸ ਦੇ ਵਿੱਚ ਤੁਹਾਡਾ ਕੀ ਕਸੂਰ ਹੈ? ਤੁਹਾਨੂੰ ਕੀ ਪਤਾ ਸੀ? ਕਾਫ਼ੀ ਸਮਾਂ ਉਹ ਉੱਥੇ ਬੈਠੇ ਰਹੇ ਤੇ ਦੋਵੇਂ ਪਰਿਵਾਰ ਆਪਸ ਵਿੱਚ ਗੱਲਾਂ ਬਾਤਾਂ ਕਰਦੇ ਰਹੇ। ਪਰ ਸੁਖਦੇਵ ਸਿੰਘ ਜਾਣਦਾ ਸੀ ਕਿ ਇਸ ਦੇ ਵਿੱਚ ਸ਼ੇਰ ਸਿੰਘ ਦਾ ਕੋਈ ਕਸੂਰ ਨਹੀਂ। ਉਸਨੇ ਸਾਨੂੰ ਕੋਈ ਧੋਖੇ ਵਿੱਚ ਨਹੀਂ ਰੱਖਿਆ ਸੀ। ਅੱਗੇ ਸ਼ੇਰ ਸਿੰਘ ਬੋਲਦਾ ਹੈ, ਮੈਂ ਨਹੀਂ ਜਾਣਦਾ ਸੀ ਕਿ ਮੇਰੀ ਔਲਾਦ ਇਸ ਤਰ੍ਹਾਂ ਕਰੇਗੀ। ਮੈਨੂੰ ਮਾਫ਼ ਕਰ ਦਿਓ ਪੁੱਤਰ ਜੀ। ਬਾਰ-ਬਾਰ ਸ਼ੇਰ ਸਿੰਘ ਪ੍ਰਭ ਦੇ ਅੱਗੇ ਦੋਵੇਂ ਹੱਥ ਜੋੜ ਕੇ ਮਾਫ਼ੀ ਮੰਗ ਰਿਹਾ ਸੀ।
ਕਾਫ਼ੀ ਸਮੇਂ ਬਾਅਦ ਸੁਖਦੇਵ ਸਿੰਘ ਨੇ ਸ਼ੇਰ ਸਿੰਘ ਨੂੰ ਕਿਹਾ ਕਿ ਤੁਸੀਂ ਹੁਣ ਆਪਣੇ ਘਰ ਚਲੇ ਜਾਓ, ਕਿਉਂਕਿ ਮੈਂ ਜਾਣਦਾ ਹਾਂ ਕਿ ਇਸ ਦੇ ਵਿੱਚ ਤੁਹਾਡਾ ਕੋਈ ਵੀ ਕਸੂਰ ਨਹੀਂ ਤੇ ਤੁਹਾਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ ਸੀ। ਹੁਣ ਤੁਸੀਂ ਆਪਣੇ ਘਰ ਜਾਓ ਤੇ ਆਪਣੇ ਘਰ ਦੇ ਮਾਹੌਲ ਨੂੰ ਸਾਂਭੋ, ਤਾਂ ਜੋ ਮੈਂ ਵੀ ਆਪਣੇ ਪਰਿਵਾਰ ਨੂੰ ਸਾਂਭ ਸਕਾਂ। ਜੋ ਆਪਣੇ ਕਰਮਾਂ ਦੇ ਵਿੱਚ ਸੀ, ਆਪਾਂ ਨੂੰ ਮਿਲ ਗਿਆ। ਇਸ ਗੱਲ ਨੂੰ 15 ਦਿਨ ਹੋ ਗਏ, ਪਰ ਅਜੇ ਵੀ ਕੋਈ ਉਸ ਸਦਮੇ ਤੋਂ ਬਾਹਰ ਨਹੀਂ ਸੀ ਨਿਕਲਿਆ। ਅਵੀ ਦੀ ਮਾਂ ਸਿਮਰਜੀਤ ਬੇਇੱਜ਼ਤੀ ਅਤੇ ਪੁੱਤਰ ਦੇ ਜਾਣ ਦੇ ਗਮ ਨਾਲ ਮੰਜੇ 'ਤੇ ਪੈ ਗਈ। ਉਸ ਨੂੰ ਪੈਰਾਲਾਈਜ਼ ਅਟੈਕ ਆ ਗਿਆ। ਘਰ ਦਾ ਸਾਰਾ ਹੀ ਮਾਹੌਲ ਵਿਗੜ ਗਿਆ। ਹੱਸਦਾ ਹੋਇਆ ਘਰ ਪੁੱਤਰ ਦੀ ਇੱਕ ਗਲਤੀ ਕਰਕੇ ਖਰਾਬ ਹੋ ਗਿਆ। ਸੁਖਦੇਵ ਸਿੰਘ ਆਪਣੀ ਬੇਟੀ ਪ੍ਰਭਜੋਤ ਦੇ ਕੋਲ ਗਿਆ ਤੇ ਉਸ ਨੂੰ ਜਾ ਕੇ ਕਿਹਾ, "ਮੇਰਾ ਪੁੱਤਰ ਖੁਸ਼ ਹੈ?" ਪ੍ਰਭਜੋਤ ਨੇ ਅੱਗਿਓਂ ਕਿਹਾ, "ਹਾਂਜੀ ਪਾਪਾ ਜੀ, ਮੈਂ ਖੁਸ਼ ਹਾਂ।" "ਬੇਟਾ, ਪੁਰਾਣੀਆਂ ਗੱਲਾਂ ਭੁੱਲ ਜਾਓ, ਆਪਣੀ ਜ਼ਿੰਦਗੀ ਸ਼ੁਰੂ ਕਰੋ। ਤੁਸੀਂ ਪੜ੍ਹਨਾ ਚਾਹੁੰਦੇ ਸੀ, ਤੁਸੀਂ ਪੜ੍ਹੋ, ਕਾਲਜ ਦੇ ਵਿੱਚ ਜਾ ਕੇ ਐਡਮਿਸ਼ਨ ਕਰਵਾ ਕੇ ਆਓ।" "ਠੀਕ ਹੈ ਪਾਪਾ ਜੀ," ਕਹਿ ਕੇ ਉਹ ਆਪਣੇ ਪਿਤਾ ਦੀ ਗਲ ਨਾਲ ਲੱਗ ਗਈ। ਅਗਲੇ ਦਿਨ ਪ੍ਰਭਜੋਤ ਨੇ ਲਵਲੀ ਨੂੰ ਫੋਨ ਕੀਤਾ, "ਲਵਲੀ, ਅੱਜ ਮੈਂ ਵੀ ਕਾਲਜ ਜਾਣਾ ਹੈ, ਐਡਮਿਸ਼ਨ ਕਰਵਾ ਕੇ ਆਉਣੀ ਹੈ, ਮੈਨੂੰ ਨਾਲ ਲੈ ਕੇ ਜਾਵੀਂ।" ਲਵਲੀ ਨੂੰ ਚਾਅ ਚੜ੍ਹ ਗਿਆ। ਉਹ ਘਰ ਭੱਜੀ ਆਈ, "ਸ਼ੁਕਰ ਮਾਲਕ ਦਾ, ਮੇਰੀ ਭੈਣ ਹੋਸ਼ ਵਿੱਚ ਤਾਂ ਆਈ। ਚਲੋ ਸ਼ੁਕਰ ਹੈ, ਇਕੱਠੇ ਜਾਵਾਂਗੇ, ਫੇਰ ਮਜ਼ੇ ਕਰਾਂਗੇ, ਇਕੱਠੇ ਪੜ੍ਹਾਂਗੇ।" ਦੋਵੇਂ ਹਮੇਸ਼ਾ ਇਕੱਠੀਆਂ ਹੀ ਇੱਕ ਕਲਾਸ ਵਿੱਚ ਪੜ੍ਹਦੀਆਂ ਰਹੀਆਂ ਸਨ। ਲਵਲੀ ਨੇ ਐਮ.ਏ. ਦੇ ਵਿੱਚ ਐਡਮਿਸ਼ਨ ਲੈ ਲਈ ਸੀ ਅਤੇ ਪ੍ਰਭਜੋਤ ਵਿਆਹ ਕਰਕੇ ਰੁਕ ਗਈ ਸੀ। ਹੁਣ ਉਸਨੇ ਵੀ ਕੱਲ੍ਹ ਤੋਂ ਐਮ.ਏ. ਦੀ ਐਡਮਿਸ਼ਨ ਲੈਣ ਦਾ ਫੈਸਲਾ ਕਰ ਲਿਆ। "ਤੂੰ ਘਬਰਾ ਨਾ ਪ੍ਰਭ, ਮੈਂ ਤੈਨੂੰ ਆਪੇ ਸਾਰਾ ਕੁਝ ਸਮਝਾ ਦੇਵਾਂਗੀ। ਆਪਣਾ ਤਾਂ ਸਬਜੈਕਟ ਵੀ ਇੱਕ ਹੀ ਹੈ।" ਅਗਲੇ ਦਿਨ ਸੁਬਹ ਪ੍ਰਭ ਜੋ ਤਿਆਰ ਹੋ ਕੇ ਲਵਲੀ ਦੇ ਘਰ ਚਲੀ ਗਈ ਤੇ ਦੋਨੋਂ ਘਰੋਂ ਕਾਲਜ ਲਈ ਨਿਕਲਣ ਹੀ ਲੱਗੀਆਂ ਤਾਂ ਗਲੀ ਦੇ ਵਿੱਚ ਕੁਝ ਔਰਤਾਂ ਜੋ ਬਾਹਰ ਆਪਣੇ ਕੰਮਕਾਰ ਕਰ ਰਹੀਆਂ ਸਨ, ਉਹਨਾਂ ਵੱਲ ਵੇਖ-ਵੇਖ ਕੇ ਗੱਲਾਂ ਕਰਨ ਲੱਗੀਆਂ।
ਜਿੱਥੋਂ ਵੀ ਉਹ ਲੰਘਦੀਆਂ, ਲੋਕ ਆਪਸ ਦੇ ਵਿੱਚ ਮੂੰਹ ਜੋੜ-ਜੋੜ ਕੇ ਗੱਲਾਂ ਕਰਦੇ। ਇਹੀ ਚੀਜ਼ ਪ੍ਰਭਜੋਤ ਨੂੰ ਪਸੰਦ ਨਹੀਂ ਸੀ। ਉਹ ਘਬਰਾ ਰਹੀ ਸੀ ਕਿ ਪਤਾ ਨਹੀਂ ਲੋਕ ਉਸ ਬਾਰੇ ਕੀ-ਕੀ ਗੱਲਾਂ ਕਰਦੇ ਹਨ। ਕੀ ਮੈਂ ਇੰਨੀ ਗਲਤ ਹਾਂ? ਲਵਲੀ ਨੇ ਪ੍ਰਭ ਨੂੰ ਕਿਹਾ ਤੇ ਉਹ ਬੜੀ ਪਰੇਸ਼ਾਨ ਸੀ। ਲੋਕ ਪਾਗਲ ਹਨ, ਕਿਸੇ ਵੀ ਗੱਲ ਨੂੰ ਜਾਣੇ ਬਿਨਾਂ ਹੀ ਗੱਲਾਂ ਕਰਨ ਲੱਗ ਜਾਂਦੇ ਹਨ। ਕਿਸੇ ਦੀ ਜ਼ਿੰਦਗੀ ਦਾ ਠੇਕਾ ਲੈ ਰੱਖਿਆ ਇਹਨਾਂ ਨੇ, ਲਵਲੀ ਕਹਿਣ ਲੱਗੀ। ਬਾਕੀ ਹਿੱਸਾ ਅਗਲੇ ਭਾਗ ਵਿੱਚ। ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗੀ ਤਾਂ ਸਟੋਰੀ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।